ਲਓ ਜੀ ਦੋਸਤੋ, ਅੱਜ ਦੀ ਇਹ ਵੀਡੀਓ ਉਹ ਭਰਾਵਾਂ ਲਈ ਹੈ ਜਿਹੜੇ ਨੁਕਰੇ ਜਾਨਵਰ ਭਾਲਦੇ ਆ, ਨੁਕਰੀ ਘੋੜੀ ਜਾਂ ਵਛੇਰੀ ਭਾਲਦੇ। ਤਾਂ ਮਿੱਤਰੋ, ਘੋੜੀ ਤੇ ਵਛੇਰੀ ਦਾ ਸੁਮੇਲ ਲਿਆਤਾ, ਦੋ ਦੰਦ ਵਛੇਰੀ ਲਿਆਤੀ, ਨਾ ਬਾਹਲੀ ਛੋਟੀ ਬੱਚਿਆਂ ਦਾ, ਨਾ ਬਾਹਲੇ ਵੱਡੇ ਘੋੜੀਆਂ 'ਚ। ਨਵੀਂ ਉਮਰ ਦੀ ਵਛੇਰੀ ਹੈ, ਸਵਾਰੀ ਸੂਰੀ ਦੀ ਹੋ ਗਈ ਪਾਸ ਤੇ ਸਿਵਕੇ ਵੱਲੋਂ ਰਹਿਤ ਆ, ਮੁੱਲ ਵੀ ਜਾਇਜ਼ ਆ, ਜਾਇਜ਼ ਮੁੱਲ। ਜਿਵੇਂ ਨੁਕਰੀਆਂ ਦਾ ਆਪਾਂ ਨੂੰ ਪਤਾ ਹੁਣ ਢਾਈ ਤਿੰਨ ਲੱਖ ਰੁਪਏ ਇੱਦਾਂ ਰੇਟ ਆ, ਉਦੋਂ ਥੱਲੇ ਰੇਟ ਦੀ ਘੋੜੀ ਆ ਮਿੱਤਰੋ। ਤੇ ਚੰਗੀਆਂ ਮੰਤਰਾਂ ਦੇ ਕੰਨ ਵੀ ਚੰਗਾ, ਧੌਣ ਧੂਣ ਚੰਗੀ ਹੈ, ਬਾਲ ਭੌਰੀਆਂ ਦੀ ਸਾਫ਼ ਆ, ਹੱਥਾਂ ਪੈਰਾਂ ਦੀ ਸਾਫ਼, ਸਾਰੀ ਡਿਟੇਲ ਹੀ ਦਵਾਂਗੇ, ਬਸ ਵੀਡੀਓ ਪੂਰੀ ਦੇਖ ਲਓ। ਸਾਰਿਆਂ ਤੋਂ ਪਹਿਲਾਂ ਸਵਾਗਤ ਹੈ ਸਾਰੇ ਭਰਾਵਾਂ ਦਾ Baba Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਇਹ ਵੀਡੀਓ ਛੱਬੀ ਦਸੰਬਰ ਦੋ ਹਜ਼ਾਰ ਪੱਚੀ ਦੀ ਵੀਡੀਓ ਮਿੱਤਰੋ, ਤੇ ਅੱਜ ਤੁਹਾਡੇ ਲਈ ਨੁਕਰੀ ਵਛੇਰੀ ਲਿਆਏ ਹਾਂ। ਬਾਹਲੇ ਭਰਾਵਾਂ ਦੇ ਫੋਨ ਆਉਂਦੇ ਸੀ, ਬਾਈ ਯਾਰ ਨੁਕਰਾ ਜਾਨਵਰ ਹੋਵੇ, ਕਿਉਂਕਿ ਜ਼ਿਆਦਾਤਰ ਆਪਣੇ ਕੋਲ ਦੋਸਤੋ ਮਾਰਵਾੜੀ ਤੇ ਚੰਬੇ ਹੁੰਦੇ, ਨੁਕਰਾ ਇੱਕ ਜਾਂ ਦੋ ਜਾਨਵਰ ਹੁੰਦੇ ਆ। ਤੇ ਅੱਜ ਉਹ ਭਰਾਵਾਂ ਲਈ ਜਾਇਜ਼ ਮੁੱਲ ਦੀ ਨੁਕਰੀ ਲਿਆਤੀ। ਆਪਣੇ ਚੈਨਲ ਦੀ ਇਹ ਖਾਸੀਅਤ ਆ, ਮਾਰਕੀਟ ਨਾਲੋਂ ਤੁਹਾਨੂੰ ਜਾਨਵਰ ਸਸਤਾ ਲਿਆਉਣਾ, ਤੇ ਤਾਂ ਹੀ ਆਪਾਂ ਬੱਚੀ ਵੀ ਤੁਹਾਨੂੰ ਸਸਤੇ ਜਾਇਜ਼ ਮੁੱਲ ਦੀ ਲਿਆਤੀ। ਨਹੀਂ ਤਾਂ ਆਮ ਤੌਰ 'ਤੇ ਆਪਾਂ ਦੇਖਦੇ ਹਾਂ ਢਾਈ ਢਾਈ ਤਿੰਨ ਤਿੰਨ ਲੱਖ ਦੀਆਂ ਤਾਂ ਛੋਟੀਆਂ ਬੱਚੀਆਂ ਹੀ ਨੁਕਰੀਆਂ ਵਿਕਦੀਆਂ, ਨੁਕਰੇ ਦਾ ਰੇਟ ਤੇਜ਼ ਹੋਣ ਦੀ ਵਜ੍ਹਾ ਨਾਲ। ਜੇ ਵੀਡੀਓ ਪਸੰਦ ਆਈ, ਸਾਰੀ ਸੁਣਨ ਤੋਂ ਬਾਅਦ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਹਨਾ ਕਮੈਂਟ ਕਰ ਦਿਓ। ਤੇ ਮਿੱਤਰੋ, ਅੱਜ ਵੱਧਦੇ ਹਾਂ ਵਛੇਰੀ ਵੱਲ। ਦੋ ਦੰਦ ਵਛੇਰੀ ਆ ਮਿੱਤਰੋ, ਢਾਈ ਢਾਈ ਕੁ ਸਾਲ ਦੇ ਆਸ-ਪਾਸ ਇਹਦੀ ਉਮਰ ਆ ਜੀ। ਹੱਥਾਂ ਪੈਰਾਂ ਦੀ ਸਾਫ਼ ਆ, ਬਾਲ ਭੌਰੀਆਂ ਦੀ ਸਾਫ਼, ਕੰਨ ਛੋਟਾ ਲੱਗਿਆ, ਕੁੰਡੀ ਵਾਲਾ ਕੰਨ ਆ ਜੀ, ਤੇ ਸਵਾਰੀ ਸੂਰੀ ਦੀ ਪਾਸ। ਦੇਖੋ ਮੁੰਡਾ ਉੱਪਰ ਬੈਠਾ ਫਿਰਦਾ, ਵਧੀਆ ਤੁਰਦੀ ਪੂਰਾ ਵਧੀਆ, ਨਵੀਂ ਕੱਢੀ ਆ ਹਜੇ, ਫਿਰ ਵੀ ਚਾਲ ਚੂਲ ਬਹੁਤ ਸੋਹਣੀ ਆ। ਬਾਰਾਂ ਕੁ ਸਾਲ ਦਾ ਜੇ ਜਵਾਕ ਬਹਿ ਗਿਆ, ਤੁਸੀਂ ਤਾਂ ਬਹਿ ਹੀ ਜਾਣਾ, ਆ ਕੇ ਤਸੱਲੀ ਕਰਿਓ। ਸਿਵਕਾ ਹੈ ਨਹੀਂ, ਕੰਨਾਂ 'ਚ ਇੱਕ ਦੋ ਪਰਸੈਂਟ ਹੈਗਾ, ਪਰ ਪਿੰਡੇ 'ਤੇ ਕੋਈ ਦਾਗ ਨਹੀਂ, ਨਾ ਪੂਛ ਥੱਲੇ ਦਾਗ ਹੈ ਜੀ। ਬਾਲ ਭੌਰੀਆਂ ਦੀ ਸਾਫ਼ ਆ ਮਿੱਤਰੋ। ਤੇ ਹਾਈਟ ਦੀ ਗੱਲ ਕਰੀਏ, ਅਠਵੰਜਾ ਇੰਚ ਇਹਦੀ ਫੱਟੀ ਵਾਲੀ ਹਾਈਟ ਆ ਜੀ, ਫਿਫਟੀ ਏਟ ਇਹਦੀ ਹਾਈਟ ਆ। ਤੇ ਤੁਰੇ ਤੁਰੇ ਦੀ ਚੰਗੀ ਆ ਤੇ ਨੁਕਰੀ ਆ। ਮੂਹਰੇ ਇਹਨੇ ਬੱਚੇ ਨੁਕਰੇ ਦੇਣੇ, ਤੁਸੀਂ ਆਪਦੇ ਮਨਪਸੰਦ ਚੰਗੇ ਘੋੜੇ ਤੋਂ, ਹੁਣ ਮੰਨ ਲਓ ਹੀਟ ਕੱਢਣ ਦੇ ਵੱਤ ਜਾਂ ਤੇ ਆਪਦੇ ਮਨਪਸੰਦ ਦੇ ਨੁਕਰੇ ਘੋੜੇ ਤੋਂ ਭਰਾ ਸਕਦੇ ਆ। ਨੰਬਰ ਦੇ ਤੇ ਆਪਾਂ ਥੱਲੇ, ਜਿਹੜੇ ਭਰਾ ਦੇ ਪਸੰਦ ਹੋਈ ਥੱਲੇ ਦਿੱਤੇ ਨੰਬਰਾਂ ਸੰਪਰਕ ਕਰ।